ਆ ਯਾਰ, ਸਾਡੀ ਬੇਬੇ ਵੀ ਨਾ, ਇਹਨਾਂ ਨੂੰ ਲੱਗ ਲੱਗ ਰਿਹਾ ਹੈ ਕਿ ਜਿਹੜੀ ਡੱਬੀ ਆ ਨਾ, ਉਹ ਇੱਕ ਸੌ ਅਠੱਤਰ ਰੁਪਏ ਦੀ ਲਾਤੀ ਹੈ, ਇੱਕ ਸੌ ਸੱਠ ਦੀ ਹੁੰਦੀ ਆ। ਹੁਣ ਆਪਣੀ ਦੁਵਿਧਾ ਦੂਰ ਕਰਨ ਗਏ ਕਿ ਮੈਨੂੰ ਮਹਿੰਗੀ ਲਾਈ ਹੈ ਕਿ ਸਸਤੀ ਲਾਈ ਆ।
ਸਭ ਸੈੱਟ ਆ।
ਚਲਿਏ, ਮੈਨੂੰ ਭੁੱਖ ਬਹੁਤ ਲੱਗੀ ਆ, ਮੈਂ ਬੇਹੋਸ਼ ਹੋਣ ਲੱਗੀ।
ਖੁਸ਼ੀ ਤਾਂ ਮਨਾ ਲਾ ਬੈੱਡ ਦੀ।
ਠੀਕ ਹੈ ਕਿ ਖਲਾਰਾ ਤਾਂ
ਜੀ ਇੱਧਰੋਂ ਹੁਣ ਸਮਾਨ ਇੱਥੇ ਆਪਣਾ ਜਾ ਰਿਹਾ ਆ, ਆਪਣਾ ਬੈੱਡ ਆ, ਇਹੀ ਆ ਨਾ।
ਇਹ ਜਾਊ ਕਿੱਦਾਂ ਯਾਰ, ਇੰਨਾ ਸਮਾਨ ਆ, ਨਹੀਂ ਸਮਝ ਆਈ ਮੈਨੂੰ ਗੱਲ ਭਲਾ। ਕਿਹੜਾ ਬੈੱਡ ਪਸੰਦ ਆਇਆ?
ਇੱਕ ਆ ਆਇਆ, ਇੱਕ ਉਹ ਆਇਆ। ਮੈਨੂੰ ਤਾਂ ਕਾਹਦਾ ਆਇਆ, ਤੈਨੂੰ ਆਇਆ।
ਹਜੇ ਵੀ ਪਸੰਦ ਨਹੀਂ ਆਇਆ?
ਨਹੀਂ, ਮੈਨੂੰ ਤਾਂ ਆ ਗਿਆ ਵੈਸੇ।
ਤੁਹਾਡੇ ਕਰਕੇ ਕਹਿ ਰਹੀ ਆ ਮੈਂ ਉਹ ਵੀ ਬਾਹਰ ਰੱਖਣ ਨੂੰ। ਮੋ
ਇਹ ਪਤਾ ਕਿਵੇਂ ਚੱਕਰ ਆਦਾ, ਦਿਖਾਵਾਂਗੇ।
ਠੀਕ ਹੈ ਕਿ ਖਲਾਰਾ ਤਾਂ ਠੀਕ।
ਇਹ ਤੇ ਸੈਂਟੀ ਲੱਗੇਗੀ, ਉਹ ਅਲੱਗ ਖਰਚਾ,
ਹੈਂ, ਹਾਂ, ਸੈੱਟ ਜਿਹੜਾ ਕਹਿ ਰਹੀ ਆ ਉਹ ਰਹਿਣ ਦਿੰਦੇ।
ਉਹਦਾ ਅਲੱਗ ਖਰਚਾ ਹੋਏਗਾ।
ਨਹੀਂ, ਰਹਿਣ ਤੀ ਸੈਟੀ, ਉਹਦੀ ਜਗ੍ਹਾ ਪਤਾ, ਉਹਦੀ ਜਗ੍ਹਾ ਤੇ ਡਰੈਸਿੰਗ ਟੇਬਲ ਸਸਤਾ ਮਿਲਿਆ, ਉਹ ਚੱਕਾਂਗੇ ਹਨਾ।
ਹਾਂ, ਬਸ ਬਸ ਬਸ।
ਬਸ ਇਹਦਾ ਇਹੀ ਰੌਲਾ ਹੈ ਵੀ ਜੇ ਗੰਦਾ ਹੋ ਗਿਆ ਨਾ, ਇਹ ਕੱਪੜੇ ਨਾਲ ਵੀ ਸਾਫ਼ ਨਹੀਂ ਹੋਣਾ ਹਨਾ।
ਸਾਫ਼ ਨਹੀਂ ਹੋਣਾ।
ਨਾ, ਕੱਪੜੇ ਨਾਲ ਨਹੀਂ ਹੁੰਦਾ ਸਾਫ਼ ਇਹ। ਗਰਮ ਕੱਪੜੇ, ਗਰਮ ਗਿੱਲਾ ਕੱਪੜਾ ਲੈ ਕੇ ਇਹਦੇ ਨਾਲ ਹੋ ਜਾਣਾ ਸਾਫ਼, ਗਿੱਲੇ ਕੱਪੜੇ ਨਾਲ।
ਗਿੱਲਾ ਵੀ ਨਹੀਂ ਮਾਰਨਾ।
ਇੱਥੇ ਤਾਂ ਜਗ੍ਹਾ ਕਾਫੀ ਆ ਇਹ ਵੀ।
ਜਿੰਨਾ ਮਰਜ਼ੀ ਸਮਾਨ ਰੱਖੋ।
ਹੂੰ, ਥੱਲੇ ਤੱਕ ਕਾਫੀ ਡੂੰਘਾ ਹੈ ਨਾ।
ਉਹ ਤੱਕ ਅੱਗੇ ਤੱਕ,
ਛੱਡ।
ਇੱਥੋਂ ਤੱਕ ਰਿਹਾ ਇੱਥੇ ਤੱਕ।
ਹਾਂ,
ਠੀਕ ਹੈ, ਚੀਜ਼ ਵਧੀਆ ਬਣੀ।
ਫਿਰ ਬੈੱਡ ਬੈੱਡ ਇੱਥੇ ਤੱਕ ਹੀ, ਇੱਥੇ ਤੱਕ ਆਊਗਾ ਬੈੱਡ ਹਨਾ?
ਹਾਂ,
ਮਤਲਬ ਠੀਕ ਹੈ ਇੰਨਾ ਕੁ, ਇਹਦੇ ਤੋਂ ਉੱਚਾ ਹੋਊਗਾ ਹਨਾ। ਹਾਂ, ਠੀਕ ਆ ਇੱਦਾਂ ਇੰਨਾ ਕੁ ਤਾਂ।
ਇੱਕ ਗੱਲ ਪੁੱਛਣੀ ਸੀ, ਥੱਲੇ ਜਿਹੜਾ ਬਾਕਸ ਉਹ ਕਿੰਨੇ ਇੰਚ ਦਾ? ਸੋਲਾਂ ਇੰਚ। ਇੰਨਾ ਮੈਕਸਿਮਮ ਹੁੰਦਾ ਹੈ ਸਾਰੇ ਜਿਹੜੇ ਹੁੰਦਾ, ਜਿਹੜਾ ਵੀ ਬੰਦਾ ਖੋਲ ਕੇ ਦਿਖਾ ਦਿਓ।
ਸੋਲਾਂ ਹੀ ਇੰਚ ਦਾ ਚਾਹੀਦਾ ਆਪਾਂ ਨੂੰ।
ਫਿਰ ਇੰਨੇ ਹੀ ਨੇ ਹੁਣ ਬਣਦੇ।
ਉੱਚ
ਆਪਣਾ ਦੇਖਣਾ ਜਿਹੜਾ ਘਰ ਦਾ,
ਕਿੱਥੇ ਦਿਖਾ ਦਿੰਦੇ ਆ?
ਜਿਹੜਾ ਰੀਤ ਹੁਣਾਂ ਦਾ ਸੋਲਾਂ ਤੋਂ ਉੱਪਰਲਾ ਹੀ ਆ ਨਾ, ਮਤਲਬ ਸਾਡਾ ਉਹ ਤੋਂ ਉੱਚਾ ਹੀ ਆ ਨਾ।
ਉਹ ਤੇ ਬਿਲਕੁਲ। ਹਾਂ, ਰੀਤ ਦਾ ਰੀਤ ਦਾ
ਉੱਪਰ ਨਹੀਂ ਬੰਦ ਜੀ ਸਾਰੇ, ਜਿਹੜਾ ਮੇਰੀ ਬਕਸੇ ਲਵਾ ਦੇ, ਜਿਹੜਾ ਕਹੇਗਾ ਉਹੀ ਖੋਲ ਕੇ ਲਾ ਦੂੰਗਾ। ਜਿਹੜਾ ਮੈਨੂੰ ਕਹੇਗਾ ਖੋਲ ਕੇ ਲਾ, ਉਹੀ ਖੋਲ ਕੇ ਲਾ ਦੂੰਗਾ।
ਉੱਚਾ ਦੇ ਨਹੀਂ ਨਾ ਰਹੇ ਹੁਣ ਪਤਾ ਨਹੀਂ ਚੁੱਕੋ ਨੂੰ।
ਨਹੀਂ, ਠੀਕ ਆ, ਜਿਹੜਾ ਅੰਦਰ ਸੀਗਾ ਉਹ ਠੀਕ ਹੀ ਸੀਗਾ ਉਹ।
ਐ ਕਰ, ਐ ਸ਼ਕਲ ਆਂਦੀ ਆ।
ਆਪਣੇ ਵੱਲੋਂ ਤਾਂ ਮੈਂ ਤੇ ਫੜਿਆ,
ਮੈਂ ਦੇਖਦਾ ਨਾ ਜਿਹੜੀ ਤੇਰੀ ਐਡੀਟਿੰਗ ਕਰਦਾ ਉਹਨਾਂ ਕੀ ਦਿਖਾਈ ਹੁੰਦੀ।
ਤੁਸੀਂ ਫੜ ਲਓ ਫਿਰ।
ਲਿਆ ਮੈਂ ਫੜ ਕੇ ਦਿਖਾਉਂਦਾ ਤੈਨੂੰ। ਆ ਭਾਈ ਗਲਾਸ ਕਿੱਥੇ? ਠੀਕ ਹੈ ਜੀ। ਤੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ ਨਵੇਂ vlog ਦੇ ਵਿੱਚ। ਪਹਿਲਾਂ ਸ਼ੁਰੂ ਨਹੀਂ ਸੀ ਕੀਤਾ ਹੈ, ਪਹਿਲਾਂ ਸ਼ੁਰੂ ਨਹੀਂ ਸੀ ਕੀਤਾ ਕਿਉਂਕਿ ਪਤਾ ਨਹੀਂ ਸੀਗਾ ਕੀ ਕਰਨਾ ਹੈ।
ਸਵਾਦ ਸਵਾਦ।
ਫਿਰ ਰਾਤ ਬਾਜ਼ਾਰ ਦੇ ਵਿੱਚ ਆ ਕੇ ਪਤਾ ਲੱਗਿਆ ਕਿ ਇਹਦੀ vlog ਦਾ ਬਣਾ ਲਾ। ਸੋ ਜਿਹੜੀ ਗੱਲ ਇਹ ਹੈ ਕਿ ਆਪਾਂ ਪਟਿਆਲੇ ਸ਼ਿਫਟ ਹੋਣ ਦੀ ਸਲਾਹ ਬਣਾ ਰਹੇ ਹਾਂ, ਕਿਉਂਕਿ ਇੱਥੇ ਜੋਬ ਜੂਬ ਦੀ ਇੰਟਰਵਿਊ ਦਿੱਤੀ ਸੀਗੀ, ਜੇ ਉੱਥੋਂ ਗੱਲ ਬਣ ਗਈ ਮਤਲਬ ਫਿਰ ਆਪਾਂ ਪਟਿਆਲੇ ਸ਼ਿਫਟ ਹੋ ਜਾਣਾ।
ਗਰੰਟੀ ਕਿੰਨੇ ਸਾਲ ਦੀ ਹੈ?
ਉਸੇ ਚੱਕਰ ਦੇ ਵਿੱਚ ਆਪਾਂ ਇੱਕ ਬੈੱਡ ਦੇਖ ਰਹੇ ਹਾਂ, ਕਿਉਂਕਿ ਸਾਡੇ ਕੋਲ ਘਰੇ ਦੋ ਬੈੱਡ ਨੇ, ਇੱਕ ਬਾਕਸ ਵਾਲਾ, ਇੱਕ ਬਿਨਾਂ ਬਾਕਸ ਵਾਲਾ। ਜਿਹੜਾ ਬਿਨਾਂ ਬਾਕਸ ਵਾਲਾ ਉਹਨੂੰ ਐਕਸਚੇਂਜ ਕਰਨ ਦੀ ਲੋੜ ਪੈਣੀ ਹੈ, ਕਿਉਂਕਿ ਉਹਦੇ ਵਿੱਚ ਆਉਣਾ ਸਮਾਨ, ਸਮਾਨ ਬਹੁਤ ਜ਼ਿਆਦਾ, ਚੰਡੀਗੜ੍ਹੋਂ ਸਮਾਨ ਜਿਹੜਾ ਆਉਣਾ ਬਹੁਤ ਜ਼ਿਆਦਾ ਆਉਣਾ ਆ, ਉਹ ਰੱਖਣ ਵਾਸਤੇ ਚੀਜ਼ ਚਾਹੀਦੀ ਹੈ, ਇਸ ਕਰਕੇ ਬੈੱਡ ਦੇਖਣਾ ਪੈਣਾ। ਉਹ ਦੇਖਣ ਆਏ ਸੀਗੇ, ਇਹ ਪਸੰਦ ਕਰ ਲਿਆ। ਬਸ ਜੋਬ ਦਾ ਫਾਈਨਲ ਹੋਣ ਤੋਂ ਬਾਅਦ ਫਿਰ ਆਪਾਂ ਇਹ ਬੈੱਡ ਵੀ ਚੱਕ ਲਾਂਗੇ ਅਤੇ ਉੱਧਰੋਂ ਸਮਾਨ ਵੀ ਸ਼ਿਫਟ ਕਰ ਲਾਂਗੇ। ਸੋ ਇਹ ਚੱਕਰ ਹੈ। ਨਹੀਂ ਬੈੱਡ ਪਸੰਦ ਠੀਕ ਹੈ ਬੈੱਡ ਤਾਂ ਨਾ।
ਹਾਂ ਵਧੀਆ, ਬਹੁਤ ਵਧੀਆ। ਠੀਕ ਹੈ।
ਮੈਨੂੰ ਉਹ ਢੋ ਢੋ ਲੱਗ ਕੇ ਨਾਲ ਹੱਥ ਹੁੱਥ ਰੱਖਣ ਦਾ ਜਾਂ ਫਿਰ ਮੋਬਾਇਲ ਚਾਰਜਰ ਰੱਖਣ ਦਾ।
ਉਹ ਸਾਡੇ ਦੋਵਾਂ ਦਾ ਉਹ ਮੈਂ ਮਿਲ ਗਿਆ ਪਸੰਦ ਮੈਨੂੰ।
ਇਹ ਕਹਿੰਦੀ ਸੀ ਸੈਟੀ ਚਾਹੀਦੀ, ਮੈਂ ਕਿਹਾ ਸੈਟੀ ਦੀ ਲੋੜ ਨਹੀਂ। ਇੱਕ ਤਾਂ ਉਹਨੇ ਇੱਕ ਤਾਂ ਉਹਨੇ ਬੈੱਡ ਛੇ ਫੁੱਟ, ਤਿੰਨ ਫੁੱਟ ਹੋਰ ਨੌ ਫੁੱਟ ਦੀ ਜਗ੍ਹਾ ਘੇਰਨੀ ਸੀਗੀ।
ਸਮਾਨ ਆਏਗਾ ਨਾ, ਸੈਂਟੀ ਦੀ ਲੋੜ ਨਹੀਂ ਹੈਗੀ।
ਉਹ ਲੱਤਾਂ 'ਚ ਵੱਜਦੀ ਫਿਰਦੀ ਮੇਰੇ ਵਰਗੇ ਦੇ।
ਪਹੁੰਚੇ ਰੱਖ ਇੱਕ ਦੀ ਲੋੜ ਮੇਜ਼ ਵਰਗਾ ਕਈ ਵੀ ਰੱਖਣਾ ਪੈਂਦਾ।
ਮੈਂ ਤਾਂ ਉਂਝ ਬੈੱਡਾਂ 'ਤੇ ਵੱਜਦਾ ਫਿਰਦਾ, ਉਹਨਾਂ ਦੇ ਸੈਟੀ 'ਚ ਤਾਂ ਮੈਂ ਵੱਜਣਾ ਹੀ ਵੱਜਣਾ। ਇੱਕ ਢੋ ਦਾ ਸੀਗਾ ਚੱਕਰ, ਉੱਥੇ ਕੱਪ ਰੱਖਿਆ ਜਾਂਦਾ ਚਾਹ ਦਾ, ਜਾਂ ਫਿਰ ਮੋਬਾਇਲ ਚਾਰਜਰ ਰੱਖਿਆ ਜਾਂਦਾ, ਮੋਬਾਇਲ ਰੱਖਿਆ ਜਾਂਦਾ, ਸੈਟੀ ਦਾ ਕੰਮ ਪੂਰਾ ਕਰਦਾ ਉਹ। ਉਹਨਾਂ ਪੈਸਿਆਂ ਦੇ ਵਿੱਚ ਬਿਨਾਂ ਪੈਸੇ ਨਾਲੇ ਸੈਟੀ ਦੇ ਲੱਗ ਪਤਾ ਕਿੰਨੇ ਪੈਸੇ ਮੰਗ ਰਿਹਾ।
ਉਹੀ ਮੈਂ ਕਹਿ ਰਹੀ ਹਾਂ ਕਿ ਜਿਹੜੀ ਆਪਾਂ ਸੈੱਟੀ ਲੈਣੀ ਆ ਨਾ, ਉਹਦੀ ਜਗ੍ਹਾ ਆਪਾਂ ਡਰੈਸਿੰਗ ਟੇਬਲ ਲੈ ਲਾਂਗੇ।
ਹਾਂ ਹਾਂ, ਉਹ ਤਾਂ ਪੱਗ ਬੰਨਣ ਵਾਸਤੇ ਚਾਹੀਦਾ ਵੱਡਾ ਸ਼ੀਸ਼ਾ।
ਹਾਂ, ਠੀਕ ਹੈ, ਸੈੱਟ ਹੀ ਨਹੀਂ ਲੈਣੀ।
ਹਾਂ, ਇੱਧਰ ਦੇਖ ਲੈ, ਇੱਕ ਹੋਰ ਆ ਗਿਆ। ਅੱਗੇ ਵੀ ਆ, ਵਾਧੂ ਨੇ।
ਵੈਸੇ ਤਾਂ ਮੈਨੂੰ ਉੱਥੇ ਹੀ ਦਿਲ ਲੱਗ ਗਿਆ ਮੇਰਾ ਤੇ।
ਵੈਸੇ ਵਧੀਆ ਆ ਬੈੱਡ।
ਇੱਕ ਫਾਈਨਲ ਹੋ ਗਿਆ ਵੀ ਨਾਲੇ ਬਜਟ 'ਚ ਹੈ, ਨਾਲੇ ਪਿਛਲੇ ਦੋ ਤਿੰਨ ਘੰਟੇ ਤੋਂ ਆਪਾਂ ਘੁੰਮੀ ਜਾ ਰਹੇ ਹਾਂ, ਘੁੰਮੀ ਜਾ ਰਹੇ ਹਾਂ, ਘੁੰਮੀ ਜਾ ਰਹੇ ਹਾਂ, ਕੋਈ ਇੱਕ ਦੁਕਾਨ ਨਹੀਂ ਹੈਗੀ। ਅਲੱਗ-ਅਲੱਗ ਥਾਵਾਂ 'ਤੇ ਜਾ ਜਾ ਕੇ ਘੁੰਮ ਘੁੰਮ ਕੇ ਉਸ ਹਿਸਾਬ ਨਾਲ ਫਿਰ ਚੀਜ਼ ਦੇਖ ਰਹੇ ਹਾਂ। ਇੱਥੇ ਪਸੰਦ ਆ ਗਿਆ ਜਿੱਥੇ ਆਪਾਂ ਦੇਖਿਆ ਨਾ, ਇਹ ਤੋਂ ਪਹਿਲਾਂ ਵੀ ਤਿੰਨ ਚਾਰ ਦੁਕਾਨਾਂ ਦੇਖ ਲਈਆਂ ਸੀਗੀਆਂ, ਤੇ ਹੁਣ ਇੱਥੇ ਤਾਂ ਸੈਟਿੰਗ ਪੈ ਗਈ ਹੈ। ਵੈਸੇ ਅੱਗੇ ਜਾ ਕੇ ਦੇਖਦੇ ਹਾਂ, ਕੋਈ ਇੱਕ ਅੱਧਾ ਹੋਰ ਦੇਖ ਲਾਂਗੇ ਫਿਰ ਚੱਕ ਲਾਂਗੇ।
ਚਲੋ
ਗਿਫਟਡ ਨਹੀਂ ਹੈ ਇਹ। ਉਹ
ਚਲੋ ਜੀ, ਮੰਮੀ ਨੇ ਲੈ ਲਿਆ ਆਪਾਂ ਇੰਜੈਕਸ਼ਨ।
ਦੋ ਸੌ ਅੱਸੀ ਦੀ ਹੈ ਨਾ?
ਹੂੰ ਉਹ ਮਹਿੰਗਾ ਆਂਦਾ ਨਾ ਇੰਜੈਕਸ਼ਨ, ਮਹਿੰਗਾ ਆਂਦਾ ਉਹਨਾਂ ਦਾ।
ਨੱਬੇ ਰੁਪਏ ਦਾ।
ਪਰ ਫਿਰ ਉਹ ਕਿੰਨੇ ਦਾ?
ਨੱਬੇ ਰੁਪਏ ਦੇ ਨਹੀਂ ਸਰਿੰਜਾਂ।
ਸਰਿੰਜਾਂ ਨੱਬੇ ਦੀਆਂ, ਉਹ ਤਾਂ ਇੱਕ ਸੌ ਅਠੱਤਰ, ਇੱਕ ਸੌ ਅਠੱਤਰ ਲਾਇਆ ਸ਼ਾਇਦ ਉਹਨੇ ਇੰਜੈਕਸ਼ਨ।
ਇੰਜੈਕਸ਼ਨ ਆਇਆ ਇੱਕ ਸੌ ਸੱਠ ਦਾ। ਕਦਾ?
ਔਰ
ਸੱਠ ਦਾ।
ਆ ਯਾਰ, ਸਾਡੀ ਬੇਬੇ ਵੀ ਨਾ, ਇਹਨਾਂ ਨੂੰ ਲੱਗ ਲੱਗ ਰਿਹਾ ਹੈ ਕਿ ਜਿਹੜੀ ਡੱਬੀ ਆ ਨਾ, ਉਹ ਇੱਕ ਸੌ ਅਠੱਤਰ ਰੁਪਏ ਦੀ ਲਾਤੀ, ਉਹ ਇੱਕ ਸੌ ਸੱਠ ਦੀ ਹੁੰਦੀ ਆ। ਹੁਣ ਆਪਣੀ ਦੁਵਿਧਾ ਦੂਰ ਕਰਨ ਗਏ ਕਿ ਮੈਨੂੰ ਮਹਿੰਗੀ ਲਾਈ ਹੈ ਕਿ ਸਸਤੀ ਲਾਈ ਆ। ਇੱਕ ਉਹ ਆ ਉਧਰ। ਮੰਮੀ ਨੂੰ ਨਾ ਇੰਜੈਕਸ਼ਨ ਅਸਰ ਨਹੀਂ ਕਰਨਾ ਜੇ ਜੇ ਉਹਨੇ ਜੇ ਉਹਨੇ ਮਹਿੰਗੀ ਲਾਤੀ ਤਾਂ ਸ਼ੂਗਰ ਘਟਣੀ ਨਹੀਂ, ਵਧਣੀ ਵਾ।
ਟੋਟਲ ਤਿੰਨ ਸੌ ਬਾਈ ਬਣੇ ਸੀਗੇ, ਤੁਹਾਨੂੰ ਦੋ ਸੌ ਅੱਸੀ ਲਾਏ ਨੇ। ਟੋਟਲ ਤਿੰਨ ਸੌ ਬਾਈ ਬਣੇ ਸੀਗੇ, ਦੋ ਸੌ ਅੱਸੀ ਲਾਏ, ਠੀਕ ਹੈ ਜੀ।
ਉਹ ਜ਼ਰੂਰੀ ਹੈ।
ਮੈਂ ਕਿਹਾ ਮੰਮੀ ਨੂੰ ਇੰਜੈਕਸ਼ਨ ਅਸਰ ਨਹੀਂ ਕਰਦਾ ਜੇ ਉਹ ਜੇ ਉਹਨੇ ਵੱਧ ਲਾਤਾ।
ਨਹੀਂ, ਵੱਧ ਨਹੀਂ ਗੱਲ ਨਹੀਂ, ਪੈਸੇ ਆਏ ਨਾ।
ਐਕਚੁਅਲੀ ਪਤਾ ਕੀ, ਉਹਨੇ ਉਹਨੇ ਮੇਰੇ ਸਾਹਮਣੇ ਉਹ ਕੀਤਾ ਨਾ ਪਲੱਸ, ਪਰ ਬਾਅਦ ਚੋਂ ਫਿਰ ਉਹਨੇ ਘਟਾ ਵੀ ਦਿੱਤਾ ਹੋਣਾ।
ਇੱਕ ਸੌ ਅਠੱਤਰ ਦੇ ਐਮ ਐਮ ਆਰ ਪੀ ਹੈ, ਇੱਕ ਸੌ ਸੱਠ ਦਾ ਲੱਗਦਾ।
ਹਾਂ ਹਾਂ, ਚਲੋ। ਅੱਜ ਕੱਲ ਸਾਡੇ ਘਰੇ ਇਹ ਬਹੁਤ ਸਾਰੇ ਖਾ ਰਹੇ ਆ ਯਾਰ, ਇੰਨਾ ਘੈਂਟ ਆ ਨਾ ਇਹ ਨਿੰਬੂ ਵਾਲਾ।
ਇਹ ਚ ਪਾ ਕੇ ਨਾ ਪਿਆਜ਼ ਕੱਟ ਕੇ ਬਰੀਕ ਬਰੀਕ
ਉੱਦਾਂ ਵੀ ਬਹੁਤ ਟੇਸਟੀ ਹੁੰਦਾ ਇਹ, ਨਿੰਬੂ ਵਾਲਾ ਹੀ ਹੁੰਦਾ ਆ।
ਬਰੀਕ ਪਿਆਜ਼ ਪਾ ਕੇ ਇਹਦੇ ਚ ਮੰਮੀ।
ਲੈਣ ਤੇ ਸ਼ੱਕਰ।
ਦੋ ਸੌ ਦੀ ਅੱਸੀ ਦੀ ਆਈ ਦਵਾਈ।
ਹੈਂ
ਦੋ ਸੌ
ਗੁਰੂ ਨਾਨਕ ਦੀ ਹੱਟੀ ਕਰਿਆਨਾ ਸਟੋਰ, ਸਿੰਘ ਮਲਟੀ ਸਟੋਰ।
ਕਿੰਨੇ ਪੱਤੇ ਨਾਲ ਠੀਕ ਹੈ।
ਮੰਮੀ, ਕੜੀ ਜ਼ਿਆਦਾ ਬਣਾਉਣੀ ਆ, ਜਿਹੜਾ ਦੋ ਦਿਨ ਚੱਲ ਵੀ ਜਾਵੇ, ਉਸ ਹਿਸਾਬ ਨਾਲ ਲਿਓ ਲੱਸੀ। ਮੰਮੀ ਦੇ
ਕੀ ਖਾਣ ਦਾ ਜੀ ਕਰ ਰਿਹਾ ਹੂੰ
ਰੰਗ ਚੈੱਕ ਕਰੋ ਮੰਮੀ ਦਾ, ਇਹਦਾ ਕਰੰਚੀ ਦਾ।
ਘਿਓ ਕਿਵੇਂ ਲਾਇਆ? ਘਿਓ ਕਿਸ ਤਰ੍ਹਾਂ ਲਾਇਆ?
ਸਹੀ ਕਰੋ,
ਕੀ ਹੈ? ਰੂੜਾ ਸਹੀ ਨਹੀਂ?
ਸਹੀ ਹੈ, ਢਿੱਲਾ।
ਦੱਸੋ, ਜਿਹੜੇ ਪਿੰਡਾਂ ਦੇ ਵਿੱਚ ਫ੍ਰੀ ਲੱਸੀ ਮਿਲਦੀ ਆ, ਆਪਾਂ ਤੀਹ ਰੁਪਏ ਦੀ ਲੈ ਕੇ ਜਾ ਰਹੇ ਹਾਂ ਕਿਲੋ, ਹਨਾ।
ਹੋਰ ਤੇ ਲੈਣਾ ਤੁਸੀਂ?
ਜੇ ਪਿੰਡ 'ਚ ਘਰ ਹੁੰਦਾ ਤਾਂ ਫਰੀ ਮਿਲਦੀ।
ਫ੍ਰੀ ਉੱਥੋਂ ਤਾਂ ਡੋਲੂ ਭਰ ਭਰ ਕੇ ਦਿੰਦੇ ਨੇ।
ਦਹੀਂ ਨੀ ਖੱਟਾ ਹੈਗਾ? ਨਹੀਂ, ਦਹੀਂ ਨਹੀਂ ਵਧੀਆ ਬਣਦੀ।
ਬੈੱਡ ਦੇਖ ਰਹੇ ਹਾਂ ਆਪਾਂ ਹੁਣ ਇੱਥੇ, ਕਿਹੜਾ ਪਸੰਦ ਆਇਆ? ਆਹ ਵਾਲਾ ਪਸੰਦ ਆਇਆ। ਪੱਟੇ ਪੱਟੇ ਨਹੀਂ ਜਾਂਦੇ ਨਾ ਜਾਂ ਪੱਟੀ
ਨਾ ਜੀ ਨਾ, ਪੱਟੀ ਇਹਦੇ ਨੀਚੇ ਲੱਗੀ ਹੋਈ ਹੈ ਜੀ। ਇਹਦੇ ਵੈਸੇ ਐਸ ਆਰ ਨਾਲ ਫੈਵੀਕੋਲ ਨਾਲ ਲੱਗੀ ਹੋਈ ਹੈ, ਪੱਟੀ ਨਹੀਂ ਜਾਂਦੀ ਜੀ।
ਤੇ ਬਈ ਇਹ ਜਗ੍ਹਾ ਇੰਨੀ ਰੱਖਦੇ ਹੁੰਦੇ ਹਮੇਸ਼ਾ, ਜ਼ਿਆਦਾ ਘੱਟ ਨਹੀਂ ਹੁੰਦੀ,
ਹਾਂ, ਜਗ੍ਹਾ ਹੀ ਨਹੀਂ ਹੁੰਦੀ ਸਾਰਿਆਂ ਇੰਨੀ ਜਗ੍ਹਾ ਹੁੰਦੀ ਸਾਰਿਆਂ।
ਜ਼ਿਆਦਾ ਰੱਖ ਲਈ।
ਇਹ ਆਪਾਂ ਬੈੱਡ ਫਾਈਨਲ ਕੀਤਾ ਆ, ਇਹਦੇ ਨਾਲ ਇਹ ਬਾਕਸ ਬੈੱਡ
ਸਾਰਿਆਂ ਦੇ ਇੰਨੀ ਜਗ੍ਹਾ ਹੈ ਜਿਹੜੀ।
ਔਰ ਇਹ ਹੈਗਾ ਆ ਡਰੈਸਿੰਗ ਟੇਬਲ।
ਬੈੱਡ ਕੀਤਾ ਪਾ ਪਸੰਦ, ਢੋ ਬੈੱਡ ਹੋ ਰਿਹਾ, ਗੱਦੇ ਆ ਰਹੇ
ਚਲਿਏ ਆਪਾਂ
ਆ, ਗੱਦੇ ਆ। ਸਹੀ ਆ, ਸਭ ਸੈੱਟ ਆ।
ਆਪਾਂ ਚਲੀਏ, ਮੈਨੂੰ ਭੁੱਖ ਬਹੁਤ ਲੱਗੀ ਆ, ਮੈਂ ਬੇਹੋਸ਼ ਹੋਣ ਲੱਗੀ।
ਖੁਸ਼ੀ ਤਾਂ ਮਨਾ ਲਾ ਬੈੱਡ ਦੀ। ਲਓ ਜੀ, ਸਮਾਨ ਆਪਣਾ ਲੈ ਲਿਆ, ਇੱਕ ਬੈੱਡ ਲੈ ਲਿਆ, ਗੱਦੇ ਲੈ ਲਿਆ, ਨਾਲ ਡਰੈਸਿੰਗ ਟੇਬਲ ਲੈ ਲਿਆ ਆ, ਨਾਲ ਲੈ ਲਏ ਆਹ ਉੱਪਰ ਕਾਵਾਂ ਨੂੰ ਪਾਉਣ ਵਾਸਤੇ, ਚਿੜੀਆਂ ਨੂੰ ਪਾਉਣ ਵਾਸਤੇ ਭਾਂਡੇ ਲੈ ਲਿਆ, ਜਿਹਦੇ ਵਿੱਚ ਆਪਾਂ ਰੋਟੀ ਪਾਇਆ ਕਰਾਂਗੇ, ਦਾਣਾ ਪਾਇਆ ਕਰਾਂਗੇ, ਪਾਇਆ ਕਰਾਂਗੇ।
ਸਾਈਡ ਹੋ ਸਾਈਡ। ਡੇਲੀ
ਠੀਕ ਹੈ ਜੀ। ਇੱਧਰੋਂ ਹੁਣ ਸਮਾਨ ਇੱਥੇ ਆਪਣਾ ਜਾ ਰਿਹਾ ਆ, ਆਪਣਾ ਬੈੱਡ ਆ, ਇਹੀ ਹੈ ਨਾ?
ਤੇ ਜਾਊ ਕਿੱਦਾਂ ਯਾਰ ਇੰਨਾ ਸਮਾਨ? ਸਮਝ ਆਈ ਮੈਨੂੰ ਗੱਲ ਭਲਾ।
ਚੱਲ ਜੂਗਾ।
ਚਲੋ ਯਾਰ, ਆਪ ਤਾਂ ਮੈਂ ਮਰਨ ਵਾਲੀ ਆ।
ਖਾ ਲਈਏ ਪਹਿਲਾਂ ਰੋਟੀ ਖਾ ਲਈਏ।
ਹਾਂ, ਚਲੋ ਚਲੋ ਚਲੋ।
ਪੁੱਛਾਂ ਮੈਂ ਤੈਨੂੰ,
ਉਹਦੇ ਮਸ਼ ਮਲਹੋਤਰਾ ਵੈਸ਼ਨੂੰ ਢਾਬਾ, ਇੱਥੇ ਖਾਂਦੇ ਆ।
ਤੰਦੂਰੀ ਰੋਟੀ ਹੈਗੀ ਆ ਕਿ ਨਹੀਂ?
ਇੱਥੇ ਆਰਡਰ ਤੇ ਰੋਟੀ ਤਿਆਰ ਕੀਤੀ ਜਾਂਦੀ ਹੈ, ਜਾਂ ਆਰਡਰ ਕਰ ਆਰਡਰ ਕਰ ਜਾ ਕੇ। ਆ ਦਾਣਾ ਦੂਣਾ ਇੱਥੋਂ ਮਿਲ ਜੂਗਾ ਕਾਵਾਂ ਦਾ,
ਹਾਂ,
ਲੈਣਾ? ਨਹੀਂ ਮਿਲਦਾ,
ਇੱਥੇ ਨਹੀਂ ਹੈਗੀ, ਤੰਦੂਰ ਹੀ ਨਹੀਂ ਹੈਗਾ ਉਹਨਾਂ ਤੋਂ।
ਤੰਦੂਰ ਹੈ ਨਹੀਂ। ਚੱਲ ਮੋਟਰਸਾਈਕਲ ਚੱਕ ਲਿਆਣਾ, ਫਿਰ ਦੇਖਦੇ ਆ। ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਰੋਟੀ ਤਾਂ ਮਿਲੀ ਨਹੀਂ, ਸਮੋਸੇ ਤੇ ਛੋਲੇ ਖਾ ਕੇ ਤੁਰ ਪਏ ਆਪਾਂ। ਚਲੀਏ। ਕਿੰਨੇ ਪੈਸੇ ਭਾਜੀ?
ਜੀ ਆਪਾਂ ਹੁਣ ਪਟਿਆਲੇ ਦੀ ਫੇਮਸ ਦੁਕਾਨ ਤੇ ਆ ਪਹੁੰਚ ਚੁੱਕੇ ਹਾਂ, ਜਲੇਬੀਆਂ। ਇਹ ਬਾਬਾ ਜੀ ਦੀ ਦੁਕਾਨ ਬਹੁਤ ਜ਼ਿਆਦਾ ਪੁਰਾਣੀ ਆ, ਬਹੁਤ ਜ਼ਿਆਦਾ ਪੁਰਾਣੀ ਦੁਕਾਨ ਆ। ਔਰ ਇਹੀ ਇੱਥੇ ਦੇ ਰਾਜੇ ਨੇ, ਜਲੇਬੀਆਂ ਦੇ ਰਾਜੇ ਇਹੀ ਨੇ। ਬਾਬੇ ਜੀ, ਦੁਕਾਨ ਕਿੰਨੇ ਵਜੇ ਸ਼ੁਰੂ ਹੁੰਦੀ ਹੈ ਇਹ? ਤਿੰਨ ਤੋਂ ਸੱਤ ਨਾ, ਤਿੰਨ ਤੋਂ ਸੱਤ ਦੁਕਾਨ ਖ- ਸ਼ੁਰੂ ਹੁੰਦੀ ਆ ਔਰ ਇਹ ਸੱਤ ਵਜੇ ਬਿਲਕੁਲ ਖਤਮ ਹੋ ਜਾਂਦਾ ਸਾਰਾ ਸਮਾਨ। ਇੱਥੇ ਇੰਨੀ ਜ਼ਿਆਦਾ ਰਸ਼ ਹੁੰਦਾ ਹੈ। ਇਹ ਬਣਾ ਕੇ ਸੁਣਦੀ ਨਹੀਂ ਪਈ ਯਾਰ, ਬੋਲੀ ਜਹੀ।
ਆ ਕੀ ਲੈਂਦਾ?
ਇਹ ਪਾਣੀ ਪੰਛੀਆਂ ਲਈ ਤੇ ਦਾਣਾ, ਇਸੇ ਉਹ ਪੰਛੀਆਂ ਦਾ ਦਾਣਾ, ਪਾਣੀ ਪੀ ਭਰਨ ਲਈ ਤੇ ਦਾਣਾ ਪਾਉਣ ਲਈ। ਹਲੋ, ਅੱਜ ਆਪਾਂ ਇਸ ਚੀਜ਼ਾਂ ਦੀ ਖੁਸ਼ੀ ਦੇ ਲਈ ਜਲੇਬੀਆਂ ਲਿਆਂਦੀਆਂ ਸੀ।
ਖੁਸ਼ੀ ਦਾ ਮਾਹੌਲ।
ਕਿਵੇਂ ਦੀਆਂ ਲੱਗੀਆਂ ਡੈਡੀ? ਮੰਮੀ, ਕਿਵੇਂ ਦੀਆਂ ਲੱਗੀਆਂ ਜਲੇਬੀਆਂ?
ਮਿੱਠਾ ਬੜਾ।
ਮਿੱਠਾ ਬੜਾ, ਅੱਧਾ ਕਿਲੋ ਚੋਂ ਪਾਈਆ ਖਾਧੀਆਂ।
ਹੈ ਵੀ।
ਉਹ ਦੇਖੋ, ਚਾਸ਼ਣੀ ਹੀ ਖਾ ਰਹੇ ਆ। ਪਹਿਲਾਂ ਕਹਿੰਦੇ ਸੀ ਉਹ ਵਾਲੇ ਇਹ ਕੋਲੀ ਦੇ ਗਰਮ ਗੁਲਾਬ ਜਾਮਨ ਲੈ ਕੇ ਜਾਂਦੇ ਆ, ਮੈਂ ਕਿਹਾ ਨਹੀਂ, ਜਲੇਬੀਆਂ ਲੈ ਕੇ ਜਾਂਦੇ ਆ।
ਕਿੰਨੇ ਖਾਧੀ ਅੰਮੀ? ਹਾਂ।
ਲਓ ਜੀ, ਪੁਰਾਣੇ ਬੈੱਡ ਬਾਹਰ ਨਿਕਲ ਰਹੇ ਨੇ।
ਤੁਰਿਆ ਨਹੀਂ ਨਾ ਜਾਂਦਾ ਇਧਰੋਂ।
ਹਾਂ,
ਸ਼ਕਲਾਂ ਨਹੀਂ ਦੇ ਰੱਖਣੀਆਂ ਸਾਡੀਆਂ।
ਚਲੋ।
ਕੋਕੋ ਪੂਰੀ ਖੁਸ਼ ਹੈ ਅੱਜ।
ਡੈਡੀ ਕਰ ਰਹੇ ਸੀ ਸਾਡੇ ਵਲੋਗਿੰਗ। ਹੁਣ ਬੈੱਡ ਇੱਧਰ ਆਊਗਾ, ਨਵਾਂ ਅੰਦਰ ਜਾਊਗਾ। ਪਸੀਨੋ ਪਸੀਨੀ ਹੋ ਰੱਖੇ ਸਾਰੇ। ਕੰਮ ਨਿਬੇੜ ਕੇ ਤੁਹਾਨੂੰ ਮਿਲਦੇ ਆ।
ਔਰ ਸਾਨੂੰ ਔਰ ਸਾਨੂੰ ਰੋਟੀ ਪਾਣੀ ਦਾ ਪਤਾ ਨਹੀਂ ਯਾਰ।
ਬੇਬੇ ਸਾਡੀ ਸੁਪਰਮੈਨ, ਇੱਕੋ ਹੱਥ ਨਾਲ ਹੀ
ਕੀ ਪਾਣੀ ਲੱਗਦਾ ਕੀ ਬਣਨਾ।
ਮੰਮੀ, ਕੱਢਣਾ ਸਮਾਨ ਸਾਰਾ ਤੇ ਚੱਕਣਾ ਕਿੱਦਾਂ?
ਰਹਿਣ ਦੇ, ਛੱਡ ਪਰਾਂ। ਚੱਕਿਆ ਹੈਗਾ।
ਹਾਏ ਨਹੀਂ, ਮੈਨੂੰ ਬਹੁਤ ਜ਼ੋਰ ਲੱਗਦਾ ਯਾਰ, ਉਹਨਾਂ ਦਾ ਵੀ ਲੱਗਦਾ ਨਾ।
ਕੰਮ ਨਿਬੇੜ ਕੇ ਤੁਹਾਨੂੰ ਮਿਲਦੇ ਆ ਥੋੜੀ ਦੇਰ ਬਾਅਦ।
ਖਾਧਾ ਵੀ ਨਹੀਂ ਜਾਣਾ। ਦੱਸੋ ਰੋਟੀ ਦਾ ਕੀ ਸੀ ਇੰਨਾ?
ਦੇਖ ਕੀ ਹਾਲ ਹੋ ਗਿਆ,
ਮੈਨੂੰ ਦੱਸੋ ਫਿਰ ਮੈਂ ਮੰਗਾਵਾਂ।
ਧੋ ਧੋਕਣੇ ਵੀ ਨਹੀਂ ਰੰਗ।
ਲਾਲ ਜਿਹਾ ਕਾਹਤੋਂ ਹੋ ਗਿਆ ਇਹ? ਇਹ ਨਹੀਂ, ਇਹ ਤਾਂ ਮੇਰੀ ਮਨਪਸੰਦ ਲੋਅਰ ਹੈ ਨਾਲ ਨਿਕਲੀ ਆ।
ਹੈਂ, ਬੋਲਦਾ ਨਹੀਂ, ਦੱਸੋ
ਹਾਂ, ਸਬਜ਼ੀ ਕਿਹੜਾ ਬਣੀ ਹੈ ਕੋਈ?
ਦੱਸੋ। ਦਾਲ ਤੇ ਰੋਟੀ ਮੰਗਾ ਲਾਂ?
ਮੈਂ ਤਾਂ ਖਾਣੀ ਨਹੀਂ, ਮੇਰੇ ਤੇ ਪਾਣੀ ਪੀ ਪੀ ਕੇ।
ਮੈਂ ਵੀ ਨਹੀਂ ਖਾਣੀ ਆ, ਪਰ ਇਹ ਤਾਂ ਭੁੱਖੇ ਬੈਠੇ ਨੇ ਸਵੇਰ ਦੇ।
ਮੰਮੀ ਡੈਡੀ ਨੂੰ ਤਾਂ ਮੰਗਾ ਦਿੰਦੇ ਆ।
ਭੁੱਖ ਤਾਂ ਅਜੇ ਲੱਗੀ ਆ।
ਸਿੰਪਲ ਰੋਟੀ ਤੇ ਦਾਲ ਮੰਗਾ ਲਾਂ।
ਦੋ ਰੋਟੀ ਮੰਗਾ ਲਓ ਸਾਰੇ ਦੀਆਂ।
ਹਮ, ਉਹ ਬਲੱਡ ਰੈੱਡ ਕਲਰ ਦਾ। ਫਿਰ ਮੈਂ ਕਿਹਾ ਮੈਂ ਉਹ ਨਹੀਂ ਲੈਣਾ।
ਲਓ ਜੀ, ਨਵੇਂ ਬੈੱਡ ਦੀ ਸਥਾਪਨਾ ਹੋ ਗਈ।
ਵਧਾਈਆਂ ਹੋਈ ਤੁਹਾਨੂੰ।
ਵਧਾਈਆਂ ਵੀ ਸਾਰੀਆਂ ਤੇ ਚਾਦਰ ਵੀ ਲਿਆ।
ਬੈੱਡ ਅੰਦਰ ਰੱਖੇ ਪਤਾ ਕਿੰਨਾ ਔਖਾ। ਤੇ ਹੋਰ ਕੀ, ਤਾਂ ਹੀ ਤਾਂ ਤੁਹਾਨੂੰ ਪੁੱਛਿਆ ਸੀ ਵੀ ਮੈਂ ਕਦੋਂ ਆਉਣਾ।
ਆਲੇ ਕਰਕੇ ਚਾਦਰ ਵੀ ਨਾ ਚਾਦਰ ਵੀ ਨਵੀਂ ਦੇਤੀ।
ਚਾਦਰ, ਨਵਾਂ ਬੈੱਡ, ਨਵੇਂ ਗੱਦੇ,
ਹੋਰ
ਹੋਰ ਪਤਾ ਬੁਰਾ ਹਾਲ ਹੋ ਗਿਆ, ਹਜੇ ਤੱਕ ਰੋਟੀ ਵੀ ਨਹੀਂ ਬਣਾਈ ਆਪਾਂ।
ਚਾਦਰ ਵੀ ਨਵੀਂ।
ਹੁਣ ਬਾਹਰੋਂ ਮੰਗਾਣੀ ਆ। ਮੰਮੀ ਕਹਿੰਦੇ ਨਹੀਂ ਆਂਦੀ ਚੂੰ ਚੂੰ।
ਹੈਂ।
ਮੰਮੀ ਕਹਿੰਦੇ ਨਹੀਂ ਆਂਦੀ ਚੂੰ ਚੂੰ।
ਮੁਬਾਰਕਾਂ ਤੈਨੂੰ।